ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ ਇੱਕ ਸੌ ਛੱਬੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਪੰਦਰਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਅਰਥਾਤ ਮੰਨੈ ਪਾਵੈ ਮੋਖ ਦੁਆਰ। ਮੰਨੈ ਦੀ ਅਖੀਰਲੀ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਜੀ ਹੋਰ ਸਮਝਾ ਰਹੇ ਹਨ ਕਿ ਈਸ਼ਵਰ ਦੇ ਨਾਮ ਭਾਵ ਗੁਣਾਂ ਦਾ ਸਤਿਕਾਰ ਕਰਨ ਵਾਲੇ ਤੇ ਉਹਨਾਂ ਤੇ ਅਮਲ ਕਰਨ ਵਾਲੇ ਮਨੁੱਖ ਨੂੰ ਹੋਰ ਕੀ ਕੀ ਪ੍ਰਾਪਤੀਆਂ ਹੁੰਦੀਆਂ ਹਨ। ਇਸ ਤੁਕ ਵਿੱਚ ਕਹਿੰਦੇ ਹਨ, ਅਜਿਹਾ ਮਨੁੱਖ ਸਾਰੇ ਹੀ ਔਗੁਣਾਂ ਦੇ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਭਾਵ ਉਸ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅਧਿਕਤਾ, ਨਿੰਦਾ, ਚੁਗਲੀ, ਖੁਦਗਰਜ਼ੀ, ਝੂਠ ਵਗੈਰਾ ਆਦਿ ਔਗੁਣਾਂ ਤੋਂ ਮੁਕਤੀ ਮਿਲ ਜਾਂਦੀ ਹੈ ਤੇ ਸੱਚ ਦੇ ਦਰਵਾਜ਼ੇ ਭਾਵ ਈਸ਼ਵਰ ਦੇ ਦਰ ਤੇ ਪਹੁੰਚ ਜਾਂਦਾ ਹੈ। ਈਸ਼ਵਰ ਦੇ ਨਾਮ ਸਿਮਰਨ ਨਾਲ ਤੇ ਗੁਣ ਅਪਣਾਉਣ ਨਾਲ ਮਨੁੱਖ ਮਨੁੱਖ ਤੋਂ ਪਵਿੱਤਰ ਮਨੁੱਖ ਬਣ ਜਾਂਦਾ ਹੈ, ਜਿਸ ਨੂੰ ਅਸੀਂ ਸੰਤ ਵੀ ਕਹਿ ਸਕਦੇ ਹਾਂ ਤੇ ਭਗਤ ਵੀ ਕਹਿ ਸਕਦੇ ਹਾਂ। ਮੰਨੈ ਪਰਵਾਰੈ ਸਾਧਾਰ। ਇਸ ਪੰਕਤੀ ਵਿੱਚ ਗੁਰੂ ਜੀ ਦੱਸਦੇ ਹਨ ਕਿ ਈਸ਼ਵਰ ਦੇ ਨਾਮ ਨੂੰ ਮੰਨ ਕੇ ਤੇ ਉਸ ਦੇ ਗੁਣਾਂ ਵਿੱਚ ਲੀਨ ਹੋ ਕੇ ਉਹ ਮਨੁੱਖ ਆਪਣੇ ਪਰਿਵਾਰਾਂ ਨੂੰ ਵੀ, ਜਿਹੜੇ ਉਸ ਦੇ ਨਜ਼ਦੀਕੀ ਹਨ, ਉਹਨਾਂ ਨੂੰ ਆਪਣੇ ਪ੍ਰਭਾਵ ਨਾਲ ਆਪਣੇ ਵਰਗਾ ਬਣਾ ਲੈਂਦਾ ਹੈ। ਉਹ ਵੀ ਸੁਧਰ ਕੇ ਪਵਿੱਤਰ ਮਨੁੱਖ ਬਣ ਜਾਂਦੇ ਹਨ।
ਮੰਨੈ ਤਰੈ ਤਾਰੇ ਗੁਰਸਿੱਖ। ਭਾਵ ਅਜਿਹਾ ਪਵਿੱਤਰ ਗੁਰਸਿੱਖ ਬੰਦਾ ਆਪ ਸਦਗੁਣਾਂ ਦੇ ਸਮੁੰਦਰ ਵਿੱਚ ਤਰ ਜਾਂਦਾ ਹੈ, ਭਾਵ ਆਪਣੀ ਪਵਿੱਤਰ ਤੇ ਸਫਲ ਜ਼ਿੰਦਗੀ ਜਿਉਂਦਾ ਹੈ ਤੇ ਉਹ ਦੂਸਰੇ ਲੋਕਾਂ ਨੂੰ ਵੀ ਤਾਰ ਦਿੰਦਾ ਹੈ, ਔਗੁਣਾਂ ਮੁਕਤ ਕਰ ਦਿੰਦਾ ਹੈ, ਸੱਚੇ ਗੁਰੂ ਦੇ ਸਿੱਖ ਦੀ ਤਰ੍ਹਾਂ ਬਣਾ ਦਿੰਦਾ ਹੈ। ਮੰਨੈ ਨਾਨਕ ਭਵੈ ਨ ਭਿਖ। ਭਾਵ ਪ੍ਰਭੂ ਦੇ ਗੁਣਾਂ ਦੇ ਸਮੁੰਦਰ ਵਿੱਚ ਡੁਬਕੀਆਂ ਮਾਰਨ ਵਾਲਾ ਪਵਿੱਤਰ ਮਨੁੱਖ, ਜਿਸ ਦੀ ਈਸ਼ਵਰ ਨਾਲ ਸਾਂਝ ਪੈ ਚੁੱਕੀ ਹੁੰਦੀ ਹੈ, ਉਹ ਮਨੁੱਖ ਨਾ ਤਾਂ ਕਿਸੇ ਹੋਰ ਤੋਂ ਭੀਖ ਮੰਗਦਾ ਫਿਰਦਾ ਹੈ ਤੇ ਨਾ ਹੀ ਉਸ ਨੂੰ ਕਿਸੇ ਦੀ ਮੁਥਾਜੀ ਰਹਿ ਜਾਂਦੀ ਹੈ। ਉਹ ਤਾਂ ਈਸ਼ਵਰ ਪ੍ਰੇਮ ਵਿੱਚ ਰਤਿਆ ਹੋਇਆ ਆਨੰਦਮਈ ਜੀਵਨ ਜਿਉਂਦਾ ਹੈ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ। ਜਿਤਨੇ ਵੀ ਈਸ਼ਵਰ ਦੇ ਪ੍ਰੇਮ ਵਿਗੁਚੇ, ਭਾਵ ਪ੍ਰੇਮ ਨਾਲ ਭਰਪੂਰ ਮਨੁੱਖਾਂ ਨੂੰ ਲਾਭ ਹੁੰਦਾ ਹੈ, ਉਹਨਾਂ ਦਾ ਵਰਣਨ ਕੀਤਾ ਹੈ। ਗੁਰੂ ਜੀ ਕਹਿ ਰਹੇ ਹਨ ਕਿ ਅਜਿਹਾ ਮਨੁੱਖ ਔਗੁਣਾਂ ਤੋਂ ਮੁਕਤ ਹੋ ਕੇ ਪ੍ਰਭੂ ਦੇ ਦਰ ਤੇ ਪਹੁੰਚ ਜਾਂਦਾ ਹੈ ਤੇ ਉਸ ਦੇ ਪਰਿਵਾਰਾਂ ਦਾ ਵੀ ਸੁਧਾਰ ਹੋ ਜਾਂਦਾ ਹੈ ਤੇ ਉਹ ਮਨੁੱਖ ਗੁਰਸਿੱਖਾਂ ਨੂੰ ਵੀ ਸੰਸਾਰ ਦੇ ਝਮੇਲਿਆਂ ਤੋਂ ਬਚਾ ਦਿੰਦਾ ਹੈ, ਭਾਵ ਈਸ਼ਵਰ ਨਾਲ ਜੋੜ ਦਿੰਦਾ ਹੈ ਤੇ ਨਾ ਹੀ ਉਹ ਕਿਸੇ ਕਿਸਮ ਦੀ ਕਿਸੇ ਤੋਂ ਵੀ ਕੋਈ ਭੀਖ ਮੰਗਦਾ ਹੈ। ਉਹ ਬੇਮੁਥਾਜ ਹੋ ਜਾਂਦਾ ਹੈ। ਈਸ਼ਵਰ ਦੇ ਸਦਗੁਣਾਂ ਨਾਲ ਜੁੜਨ ਨਾਲ ਆਨੰਦ ਹੀ ਆਨੰਦ ਹੈ, ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਂਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਗੁਰੂ ਜੀ ਫਿਰ ਕਹਿੰਦੇ ਹਨ, ਸਾਰੀਆਂ ਪ੍ਰਾਪਤੀਆਂ, ਸ਼ਕਤੀਆਂ ਕਿਸੇ ਮਨੁੱਖ ਵਿੱਚ ਇਸ ਕਰਕੇ ਪੈਦਾ ਹੁੰਦੀਆਂ ਹਨ ਕਿਉਂਕਿ ਉਹ ਪ੍ਰਭੂ ਜਿਹੜਾ ਕਿਸੇ ਵੀ ਕਾਲਖ ਤੋਂ, ਦਾਗ ਤੋਂ, ਮਾਇਆ ਤੋਂ ਰਹਿਤ ਹੈ, ਉਹ ਇੱਕੋ ਇੱਕ ਹੈ, ਸਰਬ ਸ਼ਕਤੀਮਾਨ ਹੈ, ਸਭ ਦਾ ਰਚਨਹਾਰ ਹੈ ਤੇ ਸਭ ਤੇ ਉਸ ਦਾ ਰਾਜ ਚੱਲਦਾ ਹੈ। ਉਹ ਪਵਿੱਤਰ ਸੱਚ ਹੈ। ਉਸ ਦੇ ਨਾਲ ਹੀ ਜਿਸ ਮਨੁੱਖ ਨੇ ਦੋਸਤੀ ਕਰ ਲਈ, ਪਿਆਰ ਪਾ ਲਿਆ, ਉਸ ਦੇ ਗੁਣਾਂ ਨੂੰ ਅਪਣਾ ਲਿਆ, ਮੰਨ ਲਿਆ, ਤਾਂ ਅਜਿਹੇ ਮੰਨਣ ਵਾਲੇ ਮਨੁੱਖ ਵਿੱਚ ਸਾਰੀਆਂ ਚੰਗਿਆਈਆਂ ਹੀ ਚੰਗਿਆਈਆਂ ਈਸ਼ਵਰ ਵਰਗੀਆਂ ਆ ਜਾਂਦੀਆਂ ਹਨ। ਪਰ ਇਸ ਤਰ੍ਹਾਂ ਕੋਈ ਵਿਰਲਾ ਹੀ ਮਨੁੱਖ ਇਸ ਪਦਵੀ ਨੂੰ ਪਾਉਣ ਲਈ ਭਾਗਸ਼ਾਲੀ ਹੁੰਦਾ ਹੈ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।